ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਜਿਹੜਾ ਤੁਸੀਂ ਇਹ ਪੋਸਟਰ ਦੇਖ ਰਹੇ ਹੋ, ਪਿੰਡ ਘੁੱਦੂ ਵਾਲਾ, ਜ਼ਿਲ੍ਹਾ ਮਾਨਸਾ, ਹਲਕਾ ਸਰਦੂਲਗੜ੍ਹ, ਝੁਨੀਰ ਤੋਂ ਸਿਪਦੇ ਵਾਲੇ ਪਾਸੇ ਪਸਮ ਵਾਲੀ ਸਾਈਡ 4 ਕਿਲੋਮੀਟਰ ਤੇ ਸਥਿਤ ਹੈ ਪਿੰਡ ਘੁੱਦੂ ਵਾਲਾ। ਸਰਕਾਰੀ ਸਕੂਲ ਦੇ ਗਰਾਊਂਡ ਵਿੱਚ ਕਬੱਡੀ ਦਾ ਮਹਾਕੁੰਭ। ਸਾਡੇ ਕਲੱਬ ਪ੍ਰਧਾਨ ਸਤਿਕਾਰਯੋਗ ਭਰਾ ਚਮਕੌਰ ਸਿੰਘ ਸਿੱਧੂ ਤੇ ਪੂਰੇ ਪਰਿਵਾਰ ਵੱਲੋਂ, ਪੂਰੇ ਪਿੰਡ ਵੱਲੋਂ, ਛੋਟੇ ਤੋਂ ਲੈ ਕੇ ਬੱਚੇ ਬਜ਼ੁਰਗ ਤੱਕ ਸਭ ਦਾ ਆਸ਼ੀਰਵਾਦ ਹੈ। ਮੌਜੂਦਾ ਸਾਬਕਾ ਗ੍ਰਾਮ ਪੰਚਾਇਤ, ਸਾਰੇ ਹਲਕਾ ਨਿਵਾਸੀ ਵਧਾਈ ਦੇ ਪਾਤਰ ਆ ਬਾਈ। ਇਸ ਖੇਡ ਮੇਲੇ ਵਿੱਚ ਖਿਡਾਰੀ ਵੀਰ ਤੇ ਦਰਸ਼ਕ ਵੀਰ ਜ਼ਰੂਰ ਹਾਜ਼ਰੀ ਲਵਾਓ ਬਾਈ। ਬਹੁਤ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਕਬੱਡੀ ਓਪਨ 75 ਕਿਲੋ, 58 ਕਿਲੋ ਤੇ 32 ਕਿਲੋ ਦੇ ਟੀਮਾਂ ਦੇ ਮੈਚ ਹੋ ਰਹੇ ਨੇ। ਇਨਾਮ ਵੀ ਵੱਡੇ ਰੱਖੇ ਗਏ ਨੇ ਬਾਈ। ਕਬੱਡੀ ਓਪਨ ਦਾ ਇਨਾਮ ਹੈ 41,000, 31,000। ਬੈਸਟ ਰੇਡਰ ਤੇ ਜਾਫੀ ਨੂੰ 11-11 ਹਜ਼ਾਰ ਰੁਪਈਏ ਨਾਲ ਸਨਮਾਨਿਤ ਕੀਤਾ ਜਾਊਗਾ। ਕਬੱਡੀ 75 ਕਿਲੋ 'ਚ ਬੈਸਟ ਰੇਡਰ ਤੇ ਜਾਫੀ ਨੂੰ ਸਾਈਕਲ ਨਾਲ ਸਨਮਾਨਿਤ ਕੀਤਾ ਜਾਊਗਾ। ਇਨਾਮ ਵੀ ਵੱਡੇ ਨੇ, ਫਸਟ ਸੈਕੰਡ ਪ੍ਰਾਈਜ਼ ਬਹੁਤ ਵਧੀਆ ਇਨਾਮ ਰੱਖੇ ਗਏ ਨੇ ਕਲੱਬ ਵੀਰਾਂ ਵੱਲੋਂ। ਕਬੱਡੀ 58 ਕਿਲੋ 'ਚ ਬਹੁਤ ਵਧੀਆ ਇਨਾਮ ਰੱਖੇ ਗਏ ਨੇ। ਇਹਦੇ ਜੂਸਰ ਨਾਲ ਸਨਮਾਨਿਤ ਕੀਤਾ ਜਾਊਗਾ ਬੈਸਟ ਰੇਡਰ ਤੇ ਜਾਫੀ ਨੂੰ। ਕਬੱਡੀ 32 ਕਿਲੋ, ਇਹਦੇ 'ਚ ਬੈਸਟ ਰੇਡਰ ਤੇ ਜਾਫੀ ਨੂੰ ਪ੍ਰੈਸ ਨਾਲ ਸਨਮਾਨਿਤ ਕੀਤਾ ਜਾਊਗਾ। ਸੋ ਬਾਈ, ਇਹ ਕਬੱਡੀ ਮਹਾਕੁੰਭ ਤੇ ਜ਼ਰੂਰ ਪਹੁੰਚੋ, ਪਿੰਡ ਘੁੱਦੂ ਵਾਲਾ, ਜ਼ਿਲ੍ਹਾ ਮਾਨਸਾ, ਹਲਕਾ ਸਰਦੂਲਗੜ੍ਹ, 14 ਤੇ 15 ਮਾਰਚ, ਯਾਨੀ ਕਿ ਕੱਲ੍ਹ। ਆਓ ਬਾਈ, ਮਿਲਦੇ ਹਾਂ ਕਬੱਡੀ ਮੈਦਾਨ ਵਿੱਚ, ਪਿੰਡ ਘੁੱਦੂ ਵਾਲਾ, ਜ਼ਿਲ੍ਹਾ ਮਾਨਸਾ। ਸੋ ਧੰਨਵਾਦ ਬਾਈ ਸਾਰਿਆਂ ਦਾ।